ਪੁੱਤ ਦਾ ਇਨਸਾਫ ਲੈਣ ਲਈ ਪਰਿਵਾਰ ਨੇ ਥਾਣੇ ਮੂਹਰੇ ਦਿੱਤਾ ਧਰਨਾ। ਬੀਤੇ ਦਿਨੀ ਤਰਨਤਾਰਨ ਤੇ ਇੱਕ ਵਿਆਹ 'ਚ ਡੀਜੇ ਤੇ ਪਰਚੀਆਂ ਚੁਗਣ ਵਾਲੇ ਨੌਜਵਾਨ ਦਾ ਵਿਆਹ ਵਿੱਚ ਰਿਸ਼ਤੇਦਾਰਾਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਕਤਲ ਕਰਨ ਵਾਲੇ ਰਿਸ਼ਤੇਦਾਰ ਮੌਕੇ ਤੋਂ ਫਰਾਰ ਹੋ ਗਏ ਸਨ। ਇਨਸਾਫ ਲੈਣ ਲਈ ਉਸ ਪਰਚੀਆਂ ਚੁਗਣ ਵਾਲੇ ਨੌਜਵਾਨ ਦੇ ਪਰਿਵਾਰ ਨੇ ਥਾਣੇ ਮੂਹਰੇ ਧਰਨਾ ਲਗਾਇਆ ਹੈ। ਉਹਨਾਂ ਨੇ ਕਥਿਤ ਤੌਰ ਤੇ ਪੁਲਿਸ ਉੱਪਰ ਦੋਸ਼ ਲਗਾਏ ਹਨ ਕਿ ਉਹਨਾਂ ਦੇ ਪੁੱਤ ਦਾ ਕਤਲ ਕਰਨ ਵਾਲੇ ਸ਼ਰੇਆਮ ਬਾਹਰ ਘੁੰਮ ਰਹੇ ਨੇ ਅਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ।
ਭਰੋਸਾ ਦਵਾਏ ਕਈ ਹੁਣੇ ਫੜ ਕੇ ਲੈ ਆਉਣੇ, ਪਰ ਚਾਰ ਦਿਨ ਹੋ ਗਏ ਕੋਈ ਇਹਨੇ ਕਾਰਵਾਈ ਨਹੀਂ ਕੀਤੀ ਜੀ। ਕੋਈ ਵੇਖ ਲਓ, ਅਸੀਂ ਉੱਦਾਂ ਹੀ ਧੱਕੇ ਠੋਰੇ ਖਾਂਦੇ ਫਿਰਦੇ। ਉੱਦਣ ਵੀ ਰਾਤ ਅਸੀਂ ਠੰਡ 'ਚ ਡਰਦੇ ਰਹੇ, ਅੱਜ ਵੀ ਅਸੀਂ ਠੰਡ 'ਚ ਡਰਨ ਦੇ ਆ। ਸਾਡਾ ਕੋਈ ਨਿਆਂ ਨਹੀਂ ਕੀਤਾ ਨਾ।
ਤੇ ਜਦੋਂ ਤੁਹਾਡੇ ਬੇ- ਉੱਥੇ ਬੇਟੇ ਨੂੰ ਗੋਲੀ ਵੱਜੀ ਆ ਇਹ ਸ਼ਗਨ ਵਾਲੇ ਦਿਨ, ਉਹ ਘਰ ਵਾਲਿਆਂ ਨੇ ਚੁੱਕ ਕੇ ਖੜਿਆ ਸੀ ਜਾਂ ਤੁਸੀਂ ਮਤਲਬ ਡੀਜੇ
ਹਾਂਜੀ। ਹਾਂਜੀ। ਨਹੀਂ ਨਹੀਂ, ਉਹਨਾਂ ਕਿਸੇ ਨੇ ਨਹੀਂ ਕਰਿਆ ਜੀ, ਸਾਡੇ ਮੁੰਡੇ ਨੇ ਕਰਿਆ ਜੀ।
ਨਹੀਂ ਮਤਲਬ ਉਹ
ਇੱਕ ਮੁੰਡਾ ਉਹਨਾਂ ਦਾ ਸੀ, ਪਤਾ ਨਹੀਂ ਕੌਣ ਸੀ ਕੌਣ ਨਹੀਂ, ਤੇ ਇੱਕ ਮੈਂ ਗਿਆ ਹਾਂ ਚੁੱਕ ਕੇ ਖੜਿਆ ਸੀ।
ਉਹ ਸਾਡੇ ਕੋਲ
ਅੱਛਾ।
ਹਾਂਜੀ, ਹਸਪੀਟਲ।
ਤੇ ਮਤਲਬ ਉਹ ਉਹ ਗੋਲੀ ਮਤਲਬ
ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਹਸਪੀਟਲ ਡੈਥ ਹੋ ਗਈ ਮੁੰਡੇ ਦੀ, ਉੱਥੇ ਕੋਈ ਨਹੀਂ ਰਿਹਾ। ਸਾਰੇ ਜਿਹੜਾ ਮੁੰਡਾ ਨਾਲ ਗਿਆ ਸੀ ਉਹ ਵੀ ਭੱਜ ਗਿਆ ਸੀ ਉੱਥੋਂ।
ਭੱਜ ਆਏ ਸਾਰੇ।
ਤੇ ਜਦੋਂ ਤੁਸੀਂ ਅਮਰ- ਅਮਰਕੋਟ ਧਰਨਾ ਦਿੱਤਾ ਰਾਤ ਸਾਰੀ,
ਹਾਂਜੀ
ਹਾਂਜੀ,
ਤੇ ਮਤਲਬ ਤੁਹਾਡੇ ਕੋਲ ਮੈਡਮ ਐਸਐਚਓ ਗਏ ਉੱਥੇ?
ਹਾਂਜੀ
ਹਾਂਜੀ, ਦੋ ਵਜੇ ਦੇ ਕਰੀਬ ਗਏ ਆ।
ਹਾਂ, ਫਿਰ ਉਦੋਂ ਮਤਲਬ ਤੁਹਾਨੂੰ ਭਰੋਸਾ ਦਵਾਇਆ, ਫਿਰ
ਹਾਂਜੀ
ਹਾਂਜੀ ਹਾਂਜੀ।
ਧਰਨਾ ਚੁੱਕਿਆ।
ਹਾਂਜੀ।
ਅੱਜ ਫਿਰ ਤੁਹਾਨੂੰ ਧਰਨਾ ਲਾਉਣ ਦੀ
ਭਰੋਸਾ ਇਦਾਂ ਸੀ ਕਿ ਪਰਚਾ ਨਹੀਂ ਸੀ ਦਰਜ ਕਰਦੇ।
ਲਓ ਹਾਂ ਹਾਂਜੀ।
ਅੱਛਾ ਜੀ।
ਹਾਂਜੀ, ਐਵੇਂ ਲਾਸ਼ ਚੁੱਕਣ ਦਾ।
ਬਾਏ ਨੇਮ ਨਹੀਂ ਕਰਦੇ ਪਤਾ।
ਹਾਂਜੀ,
ਫਿਰ ਉਧਰ ਉਧਰ ਵੀ ਧੱਕੇ ਨਾਲ ਹੀ ਪਰਚਾ ਕਰਵਾਇਆ ਤੇ ਅੱਜ ਵੀ ਸਾਡੇ ਨਾਲ ਉਹ ਗੱਲ ਹੁੰਦੀ ਆ।
ਹੁਣ ਧਰਨਾ ਆਪਣਾ ਕਿੰਨਾ ਚਿਰ ਚੱਲੂ ਇੱਥੇ?
ਜਿੰਨਾ ਤੱਕ ਆਪਾਂ ਨੂੰ ਇਨਸਾਫ ਨਹੀਂ ਮਿਲਦਾ।
ਜਿੰਨਾ ਚਿਰ ਸਾਨੂੰ ਮੁਜਰਮ ਨਹੀਂ ਮਿਲਦੇ ਆ।
ਹੁਣ ਲਾਇਆ ਆਪਾਂ ਨੂੰ ਕਾਰਵਾਈ ਨਹੀਂ ਕੋਈ ਮਿਲਦੀ ਪਈ। ਬੰਦੇ ਘਰ ਘਰੇ ਫਿਰਦੇ ਆ, ਤੁਰੇ ਫਿਰਦੇ ਆ, ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ, ਬੰਦੇ ਅਰੈਸਟ ਨਹੀਂ ਕੋਈ ਪਾਉਂਦੇ।
ਜਿਹਨੇ ਜਿਨ੍ਹਾਂ ਨੇ ਮੁੰਡੇ ਦਾ ਕਤਲ ਕੀਤਾ?
ਹਾਂਜੀ, ਜਿਨ੍ਹਾਂ ਨੇ ਕਤਲ ਕੀਤਾ।
ਹਾਂਜੀ, ਉੱਨੀ ਤਰੀਕ ਦਾ ਕਤਲ ਹੋਇਆ ਤਾਂ ਅੱਜ ਬਾਈ ਤਰੀਕ ਹੋਈ, ਚਾਰ ਦਿਨ ਹੋ ਗਏ ਆ।
ਹੂੰ।
ਆਂਦੇ ਕੋਈ ਮਿਲ ਨਹੀਂ ਡਿਆ ਘਰੇ।
ਹਾਂਜੀ, ਅੱਜ ਤੱਕ ਕੋਈ ਵੀ ਅਰੈਸਟ ਨਹੀਂ ਹੋਇਆ। ਸਾਨੂੰ ਇਨਸਾਫ ਚਾਹੀਦਾ ਭਾਜੀ।
ਇਹ ਜਿਨ ਜਿਨ੍ਹਾਂ ਦਾ ਸ਼ਗਨ ਸੀ ਉਹਨਾਂ ਦੇ ਉਹਨਾਂ ਦਾ ਮੁੰਡਾ ਸੀ ਉਹ ਵੀ?
ਹਾਂਜੀ ਹਾਂਜੀ, ਠਾਕਾ ਜੀ।
ਹਾਂਜੀ, ਠਾਕਾ ਹੀ ਮੁੰਡੇ ਦਾ। ਹਾਂਜੀ ਹਾਂਜੀ ਹਾਂਜੀ,
ਅੱਛਾ, ਸ਼ਗਨ ਠਾਕਾ ਉਹੀ ਹੋ ਗਿਆ। ਤੇ ਜਿਹਨੇ ਕਤਲ ਕੀਤਾ ਉਹ ਵੀ ਉਹਨਾਂ ਦਾ ਹੀ ਮੁੰਡਾ ਹੈ?
ਉਹਨਾਂ ਦਾ ਹੀ।
ਹਾਂਜੀ, ਉਹਨਾਂ ਦਾ ਹੀ।
ਹਾਂਜੀ, ਘਰ ਵਾਲਿਆਂ ਨੂੰ ਪਤਾ ਹੋਊਗਾ ਕੌਣ ਹੈ ਜੀ।
ਅੱਛਾ।
ਹਾਂਜੀ, ਆਪਾਂ ਨੂੰ ਕੁਝ
ਨਹੀਂ, ਤੁਹਾਨੂੰ ਕੋਈ ਨਹੀਂ ਪਤਾ?
ਨਹੀਂ ਭਾਈ, ਅਸੀਂ ਤਾਂ ਮੁੰਡੇ ਨੂੰ ਫੜਿਆ ਜੀ।
ਨਹੀਂ ਪਤਾ, ਘਰ ਵਾਲਿਆਂ ਨੂੰ ਪਤਾ ਹੋਊਗਾ ਕੌਣ ਜੀ।
ਡੀਜੇ ਡੀਜੇ ਤੁਹਾਡਾ ਸੀ?
ਹਾਂਜੀ।
ਹਾਂਜੀ, ਆਪਣਾ ਹੀ।
ਨੀ ਕਾਰਵਾਈ ਕੀਤੀ। ਮੇਰੇ ਪੁੱਤ ਨੂੰ ਚਾਰ ਦਿਨ ਹੋ ਗਏ ਅੱਜ ਮੁੱਕੇ ਨੂੰ। ਪੈਰ ਥੱਲੇ ਆਣ ਕੇ ਕੀੜਾ ਮੁੱਕ ਜੇ, ਉਹਦੀ ਟੈਨਸ਼ਨ ਲਈਦੀ, ਅਫਸੋਸ ਕਰੀਦਾ ਕਿਉਂ ਮੁੱਕ ਗਿਆ। ਚਾਰ ਦਿਨ ਹੋ ਗਏ ਮੈਂ ਚੁੱਕਣ ਡਈ ਆ, ਕੋਈ ਸੁਣਵਾਈ ਨਹੀਂ ਹੋਈ ਮੇਰੇ ਪੁੱਤ ਦੀ। ਮੈਂ ਵੀਰ ਦੀ ਕੋਈ ਸੁਣਵਾਈ ਨਹੀਂ ਹੋਈ। ਪੰਦਰਾਂ ਸਾਲਾਂ ਦਾ ਮੇਰਾ ਪੁੱਤ ਹੀ, ਉਹਨੇ ਗੋਲੀ ਮਾਰ ਕੇ ਮਾਰ ਕੇ ਸੁੱਟ।